ਕਾਂਗਰਸ ਦੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਵੱਲੋਂ ਸਵਰਗੀ ਬੂਟਾ ਸਿੰਘ ਦੇ ਖਿਲਾਫ ਵਰਤੀ ਗਈ ਭੱਦੀ ਸ਼ਬਦਾਵਲੀ ਦੇ ਖਿਲਾਫ ਆਮ ਆਦਮੀ ਪਾਰਟੀ ਦੇ ਨਾਭਾ ਤੋਂ ਵਿਧਾਇਕ ਦੇਵ ਮਾਨ ਵੱਲੋਂ ਪੁਤਲਾ ਫੂਕ ਕੇ ਮੁਜ਼ਾਹਰਾ ਕੀਤਾ ਗਿਆ। ਨਾਭਾ ਰਿਜ਼ਰਵ ਸੀਟ ਤੋਂ ਵਿਧਾਨ ਨਾਭਾ ਰਿਜ਼ਰਵ ਸੀਟ ਤੋਂ ਵਿਧਾਇਕ ਦੇਵ ਮਾਨ ਨੇ ਕਿਹਾ ਕਿ ਇਸ ਤਰ੍ਹਾਂ ਦੀ ਸ਼ਬਦਾਵਲੀ ਰਾਜਾ ਵੜਿੰਗ ਨੇ ਸਵਰਗੀ ਬੂਟਾ ਸਿੰਘ ਦੇ ਪ੍ਰਤੀ ਵਰਤੀ ਹੈ, ਉਹ ਬਹੁਤ ਨਿੰਦਣਯੋਗ ਹੈ ਅਤੇ ਦਲਿਤ ਸਮਾਜ ਇਸ ਨੂੰ ਬਰਦਾਸ਼ਤ ਨਹੀਂ ਕਰੇਗਾ। ਉਹਨਾਂ ਨੇ ਕਾਂਗਰਸ ਦੇ ਰਾਸ਼ਟਰੀ ਪ੍ਰਧਾਨ ਨੂੰ ਅਪੀਲ ਕੀਤੀ ਕਿ ਰਾਜਾ ਵੜਿੰਗ ਦੀ ਭੱਦੀ ਸ਼ਬਦਾਵਲੀ ਤੇ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਤੁਰੰਤ ਉਹਨਾਂ ਦੇ ਅਹੁਦੇ ਤੋਂ ਹਟਾਇਆ ਜਾਵੇ।
ਦਲਿਤ ਸਮਾਜ ਦਾ ਦੁਸ਼ਮਣ ਰਾਜਾ ਵੜਿੰਗ ਮੁਰਦਾਬਾਦ, ਮੁਰਦਾਬਾਦ। ਦਲਿਤ ਸਮਾਜ ਦਾ ਦੁਸ਼ਮਣ ਰਾਜਾ ਵੜਿੰਗ ਮੁਰਦਾਬਾਦ। ਰਾਜਾ ਵੜਿੰਗ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਜਾ ਵੜਿੰਗ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਜਾ ਵੜਿੰਗ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਲਿਤ ਸਮਾਜ ਦਾ ਦੁਸ਼ਮਣ ਰਾਜਾ ਵੜਿੰਗ ਮੁਰਦਾਬਾਦ, ਮੁਰਦਾਬਾਦ। ਦਲਿਤ ਸਮਾਜ ਦਾ ਦੁਸ਼ਮਣ ਰਾਜਾ ਵੜਿੰਗ ਮੁਰਦਾਬਾਦ, ਮੁਰਦਾਬਾਦ। ਰਾਜਾ ਵੜਿੰਗ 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 ਮੁਰਦਾਬਾਦ।
ਦਲਿਤ ਸਮਾਜ ਦਾ ਦੁਸ਼ਮਣ ਰਾਜਾ ਵੜਿੰਗ। ਦਲਿਤ ਸਮਾਜ ਦਾ ਦੁਸ਼ਮਣ ਰਾਜਾ ਵੜਿੰਗ ਮੁਰਦਾਬਾਦ, ਮੁਰਦਾਬਾਦ। ਦਲਿਤ ਸਮਾਜ ਦਾ ਦੁਸ਼ਮਣ ਰਾਜਾ ਵੜਿੰਗ
ਮੁਰਦਾਬਾਦ, ਮੁਰਦਾਬਾਦ।
ਦਲਿਤ ਸਮਾਜ ਦਾ ਦੁਸ਼ਮਣ ਰਾਜਾ ਵੜਿੰਗ
ਮੁਰਦਾਬਾਦ, ਮੁਰਦਾਬਾਦ।
ਦਲਿਤ ਸਮਾਜ ਦਾ ਦੁਸ਼ਮਣ ਰਾਜਾ ਵੜਿੰਗ
ਮੁਰਦਾਬਾਦ, ਮੁਰਦਾਬਾਦ।
ਦਲਿਤ ਸਮਾਜ ਦਾ ਦੁਸ਼ਮਣ ਰਾਜਾ ਵੜਿੰਗ
ਮੁਰਦਾਬਾਦ, ਮੁਰਦਾਬਾਦ।
ਦਲਿਤ ਸਮਾਜ ਦਾ ਦੁਸ਼ਮਣ ਰਾਜਾ ਵੜਿੰਗ
ਮੁਰਦਾਬਾਦ, ਮੁਰਦਾਬਾਦ।
ਦਲਿਤ ਸਮਾਜ ਦਾ ਦੁਸ਼ਮਣ ਰਾਜਾ ਵੜਿੰਗ। ਦਲਿਤ ਸਮਾਜ ਦਾ ਦੁਸ਼ਮਣ ਰਾਜਾ ਵੜਿੰਗ
ਮੁਰਦਾਬਾਦ, ਮੁਰਦਾਬਾਦ।
ਦਲਿਤ ਸਮਾਜ ਦਾ ਦੁਸ਼ਮਣ ਰਾਜਾ ਵੜਿੰਗ
ਮੁਰਦਾਬਾਦ, ਮੁਰਦਾਬਾਦ।
ਦਲਿਤ ਸਮਾਜ ਦਾ ਦੁਸ਼ਮਣ।
ਸਮਾਜ ਤੇ ਉਹ ਜਿਸ ਤਰ੍ਹਾਂ ਦੀ ਵਰਡਿੰਗ ਜਿਹੜੀ ਸੀ ਰਾਜਾ ਵੜਿੰਗ ਦੀ ਸੀ, ਸ਼ਰਮਨਾਕ ਸੀ।
ਬਹੁਤ ਹੀ ਜ਼ਿਆਦਾ ਸ਼ਰਮਨਾਕ ਹੈ ਔਰ ਉਸ ਵਿਅਕਤੀ ਲਈ ਸਰਦਾਰ ਬੂਟਾ ਸਿੰਘ ਜੀ ਜਿਹੜੇ ਇਸ ਸੰਸਾਰ ਦੇ ਵਿੱਚ ਨਹੀਂ ਹੈਗੇ ਔਰ ਉਹ ਗ੍ਰਹਿ ਮੰਤਰੀ ਰਹੇ ਉਸ ਸਮੇਂ ਦੇ ਵਿੱਚ, ਦੇਸ਼ ਦੇ ਗ੍ਰਹਿ ਮੰਤਰੀ, ਉਹਨਾਂ ਲਈ ਇਹ ਗੱਲ ਕਹਿਣੀ ਕਿ ਇੱਕ ਗਰੀਬ ਜਿਹੜਾ ਖੇਤਾਂ 'ਚ ਕੰਮ ਕਰਦਾ, ਕਾਲਾ ਜਿਹਾ, ਉਹਨੂੰ ਚੱਕ ਕੇ ਕਾਂਗਰਸ ਨੇ ਜਿਹੜਾ ਜੀ ਗ੍ਰਹਿ ਮੰਤਰੀ ਬਣਾਇਆ, ਜਿੱਥੇ ਅੱਜ ਅਮਿਤ ਸ਼ਾਹ ਬੈਠਾ ਹੈ ਜੀ, ਇਹ ਬਹੁਤ ਮਾੜੀ ਗੱਲ ਹੈ ਜੀ। ਉਹ ਇਸ ਕਰਕੇ ਨਹੀਂ ਗ੍ਰਹਿ ਮੰਤਰੀ ਬਣੇ ਸੀ ਕਿ ਉਹ ਐਸਸੀ ਸਮਾਜ ਤੋਂ ਸੀਗੇ, ਉਹ ਇਸ ਕਰਕੇ ਗ੍ਰਹਿ ਮੰਤਰੀ ਬਣੇ ਸੀ ਕਿਉਂਕਿ ਉਹਨਾਂ ਤੇ ਲਿਆਕਤ ਸੀਗੀ। ਔਰ ਐਸਸੀ ਸਮਾਜ ਲਈ ਇਦਾਂ ਦੀ ਭੱਦੀ ਸ਼ਬਦਾਵਲੀ ਯੂਜ਼ ਕਰਨੀ ਕਿ ਕਾਲਾ ਜਿਹਾ, ਇਹਦਾ ਕੀ ਮਤਲਬ ਹੈ ਜੀ? ਐਸਸੀ ਸਮਾਜ ਪੂਰੇ ਦੇਸ਼ ਦੇ ਵਿੱਚ ਜਿਹੜਾ ਜੀ ਰੋਹ ਦੇ ਵਿੱਚ ਆ, ਪੰਜਾਬ ਦੇ ਵਿੱਚ ਰੋਹ ਦੇ ਵਿੱਚ ਆ, ਸਾਰੀਆਂ ਜਿਹੜੀਆਂ ਨੇ ਪਾਰਟੀਆਂ ਨੇ ਇਹਦਾ ਵਿਰੋਧ ਕਰ ਰਹੀਆਂ ਨੇ, ਸਾਰੇ ਧਾਰਮਿਕ ਅਦਾਰੇ ਆ, ਚਾਹੇ ਜਿਹੜੇ ਆ ਜਿਹੜੇ ਸਿਆਣੇ ਲੋਕ ਨੇ ਜੀ, ਉਹ ਇਸ ਗੱਲ ਨੂੰ ਬਹੁਤ ਮਾਈਂਡ ਕਰ ਰਹੇ ਆ ਕਿ ਇੱਕ ਉਹ ਬੰਦਾ ਜਿਹੜਾ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਵੇ ਔਰ ਇਹ ਗੱਲ ਕਹਿ ਰਿਹਾ ਕਿ ਇੱਕ ਗਰੀਬ ਜਿਹਾ ਖੇਤਾਂ 'ਚ ਕੰਮ ਕਰਦਾ ਕਾਲਾ ਜਿਹਾ, ਇਹਦਾ ਕੀ ਮਤਲਬ ਹੈ ਜੀ? ਅਗਰ ਬੂਟਾ ਸਿੰਘ ਸਾਡੇ ਲਈ ਸਤਿਕਾਰਯੋਗ ਨੇ, ਉਹਨਾਂ ਦਾ ਪਰਿਵਾਰ ਸਾਡੇ ਲਈ ਸਤਿਕਾਰਯੋਗ ਹੈ, ਉਹਨਾਂ ਲਈ ਔਰ ਖਾਸ ਕਰਕੇ ਐਸਸੀ ਸਮਾਜ ਦੇ ਵਿੱਚੋਂ ਆਉਂਦੇ ਸੀਗੇ, ਇਹ ਲਫ਼ਜ਼ ਕਹਿਣਾ ਬਹੁਤ ਹੀ ਮਾੜੀ ਗੱਲ ਆ। ਹੁਣ ਸੋਸ਼ਲ ਮੀਡੀਆ ਤੇ ਇਕੱਲੇ ਬਹਿ ਕੇ ਮਾਫੀਆਂ ਮੰਗੀ ਜਾਂਦਾ ਜੀ, ਕੀ ਫਾਇਦਾ ਉਹਦਾ ਜੀ?
ਐਮਪੀ ਨੇ ਵੜਿੰਗ ਜੀ।
ਲੁਧਿਆਣੇ ਤੋਂ ਮੈਂਬਰ ਪਾਰਲੀਮੈਂਟ ਨੇ।
ਔਰ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ।
ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ ਨੇ ਔਰ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ। ਅਗਰ ਉਹਨਾਂ ਦੀ ਇਹੋ ਜਿਹੀ ਭੱਦੀ ਸ਼ਬਦਾਵਲੀ ਆ, ਅਗਰ ਉਹ ਇਹ ਐਸਸੀ ਸਮਾਜ ਨੂੰ ਇਹ ਕੁਝ ਕਹਿ ਸਕਦੇ ਆ ਤਾਂ ਕੀ ਕੀ ਹੋਊਗਾ ਉਹਨਾਂ ਦੇ ਅੰਦਰ ਜੀ? ਇਹ ਐਸਸੀ ਸਮਾਜ ਮੈਂ ਬੇਨਤੀ ਕਰਦਾ ਖੜਗੇ ਸਾਹਿਬ ਨੂੰ ਕਿ ਪ੍ਰਧਾਨ ਨੇ ਇੰਡੀਆ ਕਾਂਗਰਸ ਭਾਰਤ ਦੇ, ਇਹਨਾਂ ਨੂੰ ਤੁਰੰਤ ਪਾਰਟੀ ਦੇ ਵਿੱਚੋਂ ਬਰਖਾਸਤ ਕੀਤਾ ਜਾਵੇ, ਇਹ ਮੈਂਬਰ ਪਾਰਲੀਮੈਂਟ ਤੋਂ ਉਹਨਾਂ ਦਾ ਅਸਤੀਫਾ ਲਿਆ ਜਾਵੇ, ਨਹੀਂ ਤਾਂ ਐਸਸੀ ਸਮਾਜ ਇਹਦਾ ਜੀ ਸੜਕਾਂ ਤੇ ਹੋਰ ਉਤਰ ਕੇ ਇਹਦਾ ਵਿਰੋਧ ਕਰੇਗਾ।
ਕੋਈ ਕਾਰਵਾਈ ਹਾਲੇ ਤੱਕ ਨਜ਼ਰ ਨਹੀਂ ਵੇਖੀ।
ਔਰ ਜਦੋਂ ਤੱਕ ਇਹਦਾ ਅਸਤੀਫਾ ਨਹੀਂ ਮਨਜ਼ੂਰ ਹੋ ਜਾਂਦਾ, ਇਹਦੇ ਉੱਪਰ ਪਰਚਾ ਨਹੀਂ ਦਰਜ ਹੋ ਜਾਂਦਾ, ਇਹਦੇ ਉੱਪਰ ਐਸਸੀ ਐਸਟੀ ਐਕਟ ਨਹੀਂ ਲੱਗ ਜਾਂਦਾ, ਉਦੋਂ ਤੱਕ ਅਸੀਂ ਚੁੱਪ ਨਹੀਂ ਬਹਿਣਾ ਜੀ।
ਰਾਜਾ ਆਪਣੇ।